ايني <laughs> <laughs>

ਠੀਕ ਹੈ ਪਿੱਛੇ ਹੋ ਕੇ ਗੱਲ ਕਰਦੇ ਹਾਂ ਹੋਰ ਲੋਕ ਪੂਰਾ ਖੁੱਲਾ ਸਿੰਘ ਸਵਾਨ ਦੀ 30 ਤਰੀਕ ਨੂੰ ਇਕੱਤਰਤਾ ਹੋ ਰਹੀ ਆ ਉਹਦੇ ਬਾਰੇ ਵਿੱਚ ਜੋ ਸ਼ਗਵੀਰ ਸਿੰਘ ਬਾਦਲ ਉਹਨਾਂ ਨੇ ਇੱਥੇ ਆਪਣੀ ਮਾਫੀਆਂ ਵਾਸਤੇ ਜੋ ਉਹਨਾਂ ਨੇ ਬੇਨਤੀ ਕੀਤੀ ਸੀ ਉਹਦੇ 'ਚ ਵਿਚਾਰ ਹੋਣੀਆਂ ਤੇ ਉਹਨਾਂ ਦੇ ਜੋ ਕੁਝ ਐਸੋ ਜਿਹੇ ਕਾਰਨਾਮੇ ਸੀਗੇ ਅਸੀਂ ਜੱਜਦਾਰ ਨੂੰ ਉਹਨਾਂ ਦਾ ਧਿਆਨ ਇਸ ਚ ਲਿਆਉਂਦੇ ਆ ਕਿ ਉਹ ਉਹਨਾਂ ਨੂੰ ਧਿਆਨ 'ਚ ਉਹਨਾਂ ਸਾਰੇ ਜੋ ਉਹਨਾਂ ਨੇ ਬਹੁਤ ਵੱਡੇ ਵੱਡੇ ਗ੍ਰਾਹ ਕੀਤੇ ਆ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਇਆ ਧਿਆਨ ਚ ਰੱਖਦੇ ਹੋਇਆ ਕੋਈ ਜਿਹੜਾ ਆ ਨਾ ਇਹ ਜੈਸੇਦਾਰ ਸਾਹਿਬ ਜੋ ਇੱਕ ਪੰਥਕਰਵਤਾ ਅਨੁਸਾਰ ਮਸਾਲੀ ਫੈਸਲਾ ਲੈਣ ਕਿ ਅੱਗੇ ਤੋਂ ਕੋਈ ਬੰਦਾ ਪੰਥ ਨਾਲ ਕੋਈ ਤਰੋਹ ਕਮਾਉਣ ਜਾਂ ਪੰਥ ਦੀ ਜਿਹੜੀ ਅਮਰਿਆਤਾ ਨੂੰ ਜੋ ਥੇਸ ਪਹੁੰਚਾਉਣ ਵਾਲੀ ਗੱਲ ਨਾ ਕਰ ਸਕੇ ਇਹ ਇਹ ਸਾਰੀਆਂ ਚੀਜ਼ਾਂ ਸੀ ਉਹਦੇ ਵਿੱਚ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਹ ਇਹ ਫੈਸਲਾ ਲੈਣ ਲੱਗਿਆ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ ਜੀ ਸਰ ਤੁਸੀਂ ਇਸ ਗੱਲ ਦੀ ਅੱਜ ਉਹਨਾਂ ਨੂੰ ਬੇਨਤੀ ਕਰਦੀ ਹੈ ਆਪਕਿ ਸੁਚੱਤ ਬਾਦਲ ਦੇ ਉੱਤੇ ਕੋਈ ਫੈਸਲਾ ਤੁਹਾਨੂੰ ਉਮੀਦ ਹੈ ਕਿ ਲੱਗਦਾ ਹੈ ਸਰ ਤਕਵੀਰ ਬਾਦਲ ਦੇ ਉੱਤੇ ਕੋਈ ਕਰਣਾ ਫੈਸਲਾ ਲੈ ਸਕਣਗੇ ਕਿਉਂਕਿ ਇਹ ਉਹਨਾਂ ਦੇ ਹੱਥੋਂ ਹੀ ਨਿਕਲਦੇ ਨੇ ਉਹਨਾਂ ਦੇ ਹੱਥਾਂ ਵਿੱਚ ਆਉਂਦੇ ਨੇ ਨਹੀਂ ਇਹ ਇਹ ਜੀ ਅਸੀਂ ਤੇ ਸੰਸਦਤਾ ਜੋ ਸੰਸਦ ਦੇ ਵਿੱਚ ਜੋ ਮਤਾਕ ਜੀ ਜੀ ਸਤਿਕਾਰ ਕਰਦੇ ਚਾਹੁੰਦੇ ਹਾਂ ਹੁਣ ਜਫੇਦਾਰ ਨੂੰ ਉਹ ਚੀਜ਼ ਆ ਕਿ ਜਫੇਦਾਰ ਦੀ ਜਿਹੜੀ ਹੈ ਗੁਰੂ ਹਰਿਮਨ ਪਾਸ਼ਾ ਦਾ ਤਖਤ ਹੈ ਉਹ ਦੀ ਮਾਨ ਮਰਿਆਦਾ ਜਫੇਦਾਰ ਦੀ ਪਰਿਵਾਰ ਦਾ ਖਾਰਾ ਬਾਬਾ ਜੀ ਸਾਹਮਣੇ ਦੇਖ ਕੇ ਉਹ ਉਸ ਤਰੀਕੇ ਨਾਲ ਲੈਣਾ ਚਾਹੀਦਾ ਕਿ ਜਿਹੜੇ ਸਾਰੇ ਕੌਮ ਪਰਮਾਨੰਦ ਪਲਨ ਨਾ ਹੋਵੇ ਕਿ ਜਿੰਨਾ ਪਹਿਲਾ ਫੈਸਲੇ ਹੋਏ ਤੇ ਕੌਮ ਜਿਹੜੀ ਆ ਕਿ ਉਹ ਬੁੱਲੇ ਰੱਖੋ ਇਸ ਕਰਕੇ ਅਸੀਂ ਚੌਣੇ ਅਕਾਲ ਦੇ ਨਾਲ ਆਕਾਲ ਤਖਤ ਦੀ ਸ਼ਾਨ ਨੂੰ ਤੇ ਜਥੇਦਾਰ ਦੀ ਪਦਵੀ ਨੂੰ ਮਿੱਠੇਸ ਪਹੁੰਚਦੀ ਇਸ ਕਰਕੇ ਉਹ ਫੈਸਲਾ ਲੈਣ ਲੱਗੇ ਸਾਰੀਆਂ ਜਿੰਜਾਂ ਧਿਆਨ ਚ ਰੱਖ ਕੇ ਕਿ ਇਹ ਫਿਰ ਜਿਹੜਾ ਕਿਸਮ ਦਾ ਕਰਵਾਉਣਾ 30 ਤਰੀਕ ਦਾ ਜਿਹੜਾ ਫੈਸਲਾ ਦਾ ਮੇਰਾ ਮੇਰਾ ਲੇਪੂ ਜਮਣ ਨੂੰ ਪਰੇਲਾ ਹਤਾ ਲੈਣਾ ਵਾ ਪੇਸ਼ ਕਰਤੀ ਬੜੀ ਧਿਆਨ ਉਹ ਗੋਲੀ ਨਾਲ ਸਾਥ ਵਿੱਚ ਜਥੇਦਾਰ ਨੂੰ ਬਾਈ ਸਾਹਮਣੇ ਵੇਖਦੇ ਜਿਸ ਤਰ੍ਹਾਂ ਕਿ ਅਸੀਂ ਵੀ ਉਹਨਾਂ ਨੂੰ ਕਿਹਾ ਹੈ ਕੀ ਉਹ ਇਸ ਤਰੀਕਾ ਨੂੰ ਮੱਤੇ ਸਹੀ ਰਹੇਗਾ ਕਿ ਇਹ ਲੈਪਾਂ ਕੇ ਫੈਸਲਾ ਇਹ ਤੋਂ ਜੀ ਦਸਹਦਰ ਸਾਹਿਬ ਦੀ ਉਪਰ ਹੀ ਉਹ ਜੋ ਪੰਜ ਸੱਤ ਸਹਿਬਾਂ ਦੇ ਵਿੱਚ ਸਾਹਮਣੇ ਦੇਖੇ ਕਿ ਉਹ ਕੀ ਫੈਸਲਾ ਲੈਂਦੇ ਆ ਮੇਰਾ ਖਿਆਲ ਤੇ ਕੁਛ ਨਾ ਕੁਛ ਤੇ ਕਾਮ ਨੂੰ ਰਸਨਾ ਪਊਗਾ ਜਦੋਂ ਉਹਨਾਂ ਦੀ ਕੋਈ ਵਿਚਾਰ ਦੀ ਫੈਸਲਾ ਇਹ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਦਸਹਦਰ ਜੀ ਸਹਿਯੋਗ ਕਰਦੇ ਆ ਤਾਂ ਸਹੀ ਫੈਸਲਾ ਦੇਣਗੇ ਜੋ ਕੌਮੀ ਪ੍ਰਵਾਨ ਹੋ ਨਗਰ ਕਾਲਾ municipal ਦੀ ਕੀਤੀ ਜਾਵੇ ਤੇ ਅੰਮ੍ਰਿਤਪਾਲ ਨੂੰ ਮੈਡੀਕਲ ਸਹੂਲਤ ਦੇਣੀ ਆ ਉੱਥੇ ਨਹੀਂ ਨਜ਼ਰ ਆਈ ਕੀ ਕਹਿਣਾ ਚਾਹੋ ਨਹੀ ਇਹ ਜੀ ਖਾਲਸ ਸਰਕਾਰ ਦੀ ਸਰਕਾਰ ਦੀ ਬਹੁਤ ਅਣਗਹਿਲੀ ਆ ਉੱਥੇ ਕੁਝ ਉਹਨਾਂ ਦੇ ਸਾਥੀ ਜਿਹੜੇ ਆ ਕੁਝ ਉਹਨਾਂ ਦੀ ਐਸੋ ਜੀਆਂ ਬਿਮਾਰੀਆਂ ਕੋਨਾਂ ਕੰਟੀਨਿਊ ਦਵਾਈ ਦੀ ਲੋੜ ਪੈਂਦੀ ਆ ਉਹ ਕੱਖ ਪਿਛ ਪਤਾ ਨੂੰ ਖਬਰ ਮਿਲੀ মিডিਆ ਦੇ ਥਰੂ ਵੀ ਤੋਂ ਉਦਾਂ ਵੀ ਪਤਾ ਲੱਗਾ ਕਿ ਉਹ ਇੱਕ ਸਿੰਘ ਨੂੰ ਉਹ ਦਵਾਈ ਕਈ ਕਈ ਦਿਨਾਂ ਤੋਂ ਨਹੀਂ ਦਿੱਤੀ ਗਈ ਸੀ ਤੇ ਉਹਦੇ ਨਾਲ ਉਹਦੇ ਨੂੰ ਕਾਫੀ ਪ੍ਰੋਬਲਮ ਆ ਰਹੀ ਸੀ ਤੇ ਅਸੀਂ ਤੇ ਅੱਜ ਡੀਸੀ ਸਾਹਿਬ ਨੂੰ ਮਿਲਣ ਜਾ ਰਹੇ ਹਾਂ ਕਿ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ ਕਿਉਂਕਿ ਇਹ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ ਕੋਈ ਇੱਕ ਤੇ ਉਹਨਾਂ ਨੂੰ ਈਡੀ ਦੂਰ ਕੋਈ ਪਰਿਵਾਰਕ ਮੈਂਬਰ ਤੇ ਉਹਨਾਂ ਨੂੰ ਇਹ ਜੀਆਂ ਚੀਜ਼ਾਂ ਪਛਾਣ ਨਹੀਂ ਸਕਦਾ ਇਸ ਕਰਕੇ ਉਹਨਾਂ ਨੂੰ ਇਹ ਇੰਨਾਂ ਸਾਰੀਆਂ ਚੀਜ਼ਾਂ ਦਾ ਧਿਆਨ ਰੱਖ ਕੇ ਤੇ ਉਹ ਉਹਨਾਂ ਨੂੰ ਮੈਡੀਕਲ ਜਾਂ ਹੋਰ ਵੀ ਜਿਹੜੀ ਰੇਪ ਹੁੰਦੇ ਨੇ ਲੈ ਬਾਟਰੋ ਨੇ ਆਹ ਬੀਪੀ ਵੀ ਨੇ ਈਡੀਆਂ ਤੋਂ ਵੀ ਖਲੇ ਕਰੋ ਯਾਰ ਕੀ ਕਰਦੇ ਨੇ ਨਹੀਂ ਇਹ ਜੀ ਕੰਗੜਾ ਨਾ ਉਹ ਕਿ ਤੁਸੀਂ ਪਹਿਲਾਂ ਤੋਂ ਜਾਣਦੇ ਜਦੋਂ ਕਿਸਾਨਾਂ ਦਾ ਅੰਦੋਲਨ ਚੱਲਿਆ ਉਦੋਂ ਤੋਂ ਹੀ ਉਹ ਇੱਕ ਕਿਸਾਨਾਂ ਦੇ ਖਿਲਾਫ ਬਹੁਤ ਜ਼ਹਿਰ ਉੱਗ ਰਹੀ ਆ ਹੋਰ ਵੀ ਜਿੱਥੇ ਕਿੱਥੇ ਮੌਕਾ ਮਿਲਦਾ ਉਹ ਬਹੁਤ ਹੈ ਇੱਕ ਯਾਦ ਸੀ ਕੀ ਕਰਦੇ ਨੇ ਮੇਰੇ ਖਿਆਲ ਤੇ ਮੈਂ ਤੇ ਸੋਚਦਾ ਕਿ ਅਗਰ ਭਾਰਤੀ ਜਨਤਾ ਪਾਰਟੀ ਵੀ ਕੁਝ ਥੋੜੀ ਬਹੁਤੀ ਉਹਨਾਂ ਚਾਹੀਦੀ ਤਾਂ ਇੱਕ ਬਚੀ ਹੈ ਤੇ ਇਹ ਲੀਡਰਾਂ ਨੂੰ ਕਿਨਾਰਾ ਕਰਨਾ ਉਹਨਾਂ ਬਾਹਰ ਕਰਨਾ ਚਾਹੀਦਾ ਕਿਉਂਕਿ ਉਹਨਾਂ ਨੇ ਇਹ ਇਹ ਕਈ ਭਾਈਚਾਰਿਆਂ ਦੇ ਖਿਲਾਫ ਕਾਪੜਾ ਬੁਲਾਉਣ ਦੀ ਉਹਦੇ ਨਾਲ ਦੇਸ਼ ਨੂੰ ਬਹੁਤ ਵੱਡਾ ਨੁਕਸਾਨ ਹੋ ਸਕਦਾ ਕਈ ਭਾਰੇ ਚ ਭਾਈਚਾਰਿਆਂ ਦਾ ਨਫਰਤ ਦੀ ਆਗ ਫੈਲ ਸਕਦੀ ਹੈ ਕਿ ਜਿਹੜੀ ਇਹ ਫਿਲਮ ਲਿਆ ਰਹੇ ਆ ਅਸੀਂ ਉਹਦਾ ਵੀ ਵਿਰੋਧ ਕਰਦੇ ਗੋ ਫਿਲਮ ਸਰਕਾਰ ਨੂੰ ਬੈਨ ਕਰਨੀ ਚਾਹੀਦੀ ਕਿ ਉਹ ਨਹੀਂ ਚੱਲਣ ਦੇਣੀ ਇੱਕ ਜਿਹੜੀ ਕਲਕੱਤਾ ਚੋਂ ਹੋਈ ਘਟਨਾ ਉਹਦੀ ਵੀ ਅਸੀਂ ਸਖਤ ਸ਼ਬਦਾਂ ਨੇ ਖੇਦੀ ਕਰਦੇ ਆਂ ਅਸੀਂ ਸਰਕਾਰਾਂ ਨੂੰ ਕੇਂਦਰ ਸਰਕਾਰ ਨੂੰ ਸਟੇਟ ਸਰਕਾਰਾਂ ਨੂੰ ਨੁਕਰੀ ਕਰਦੇ ਹਾਂ ਕਿ ਇਹੋ ਜਿਹਾ ਇਹ ਇਹ ਤੇ ਰਾਜਨੀਤੀ ਨਹੀਂ ਕੀਤੀ ਜਾਣੀ ਚਾਹੀਦੀ ਇਹੋ ਜਿਹਾ ਸਿਸਟਮ ਆ ਸਾਨੂੰ ਅੱਗੇ ਸਮਾਜ ਇਹੋ ਜਿਹਾ ਜਾਗਰੂਕੀ ਲਿਆਉਣੀ ਚਾਹੀਦੀ ਕਿ ਅੱਗੇ ਤੋਂ ਇਹੋ ਜਿਹਾ ਘਟਨਾਵਾਂ ਨਾ ਵਾਪਰੇ ਤੰਗਣਾ ਨਰਾਉਦੀ ਮਨਸ਼ਾ ਕੀ ਲੱਗਦੀ ਹੈ ਜਿਸ ਤਰ੍ਹਾਂ ਫਿਲਮਾਂ ਇਹ ਰਾਜਨੀਆ ਕਰਦੀਆਂ ਫਿਰ ਸਿੱਖਾਂ ਦੇ ਖਿਲਾਫ ਖਾਸ ਕਰਕੇ ਪੰਜਾਬ ਦੇ ਖਿਲਾਫ ਬਿਆਨ ਕਰਦੀ ਇਹ ਜੀ ਹੁਣ ਪਤਾ ਨਹੀਂ ਉਹਦੀ ਮਨਸ਼ਾ ਕੀ ਹੈ ਕਿ ਉਹਦੇ ਪਿੱਛੇ ਕੁਝ ਉਹਨਾਂ ਕੋਲ ਕਰਵਾਇਆ ਜਾ ਰਿਹਾ ਕਿ ਉਹ ਰਹਾਬ ਕਰ ਰਹੇ ਆ ਉਹਦੇ ਪਿੱਛੇ ਕੋਈ ਉਹਦੇ ਉਹਦੀ ਖਿਲਾਫ ਕਿਸਾਨਾਂ ਨੇ ਬੜਾ ਵੱਡਾ ਸੰਘਰਸ਼ ਲੜਿਆ ਉਹਦੇ ਸਾਰੇ ਦੇਸ਼ ਦੀ ਉਹਨਾਂ ਨੂੰ ਸਹਾਨਪੂਰਤੀ ਮਿਲੀ ਉਹਨਾਂ 700 ਕਿਸਾਨ ਵੀ ਸ਼ਹੀਦ ਕਰਾਇਆ ਤੇ ਮੋਦੀ ਸਰਕਾਰ ਨੇ ਉਹ ਬਿੱਲ ਵੀ ਵਾਪਸ ਲਏ ਤੇ ਕੰਗਣਾ ਨੂੰ ਮੇਰੇ ਖਿਆਲੋਂ ਉਹ ਚੀਜ਼ ਤੋਂ ਸਮਝ ਲੈਣਾ ਚਾਹੀਦਾ ਸੀ ਕਿ ਜਿਹੜੀ ਕਿਸਾਨਾਂ ਨੇ ਲੜਾਈ ਜਿੱਤ ਲਈ ਆ ਉਹਦੀਆਂ ਚੀਜ਼ਾਂ ਮੇਰੇ ਖਿਆਲ ਜੋ ਇਹ ਹਜੇ ਝੂਠੇ ਸਿੱਧੇ ਇਲਜ਼ਾਮ ਲਾਉਣ ਦੀ ਬਜਾਏ ਉਹਨਾਂ ਨੂੰ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਤੇ ਉਹ ਜਿਹੜੀ ਨਫ਼ਰਤ ਭਰੀ ਚੀਜ਼ਾਂ ਨੂੰ ਗ੍ਰੇਜ ਕਰਨਾ ਚਾਹੀਦਾ ਅਮਰਪਾਲ ਦੀ ਜਿਹੜੀ ਜਬਾਨ ਤੋਂ ਲੈ ਕੇ ਹਾਲੇ ਤੱਕ ਕਿੱਥੋਂ ਤੱਕ ਗੱਲਬਾਤ ਪਹੁੰਚੀ ਹੈ ਨਹੀਂ ਉਹਨਾਂ ਦੀ ਹੁਣ ਕੱਲ ਨੂੰ ਕੋ ਹਾਈ ਕੋਰਟ ਤੋਂ ਸੁਣਵਾਈ ਆ ਦੇਖੋ ਯਾਰ ਨਾ ਕਰ ਤੋਂ ਫਾਇਦਾ ਹੈਗਾ ਕਿ ਬਿਲਕੁਲ ਆਪਣਾ ਐਮਪੀ ਤੋਂ ਆਪਣਾ ਹੈ ਜੀ ਕੀ ਉਮੀਦ ਅਖਰੂਰ ਸਾਹਿਬ ਦੇ ਲੋਕਾਂ ਨੂੰ ਰਹੇਗੀ ਕਿ ਉਹ ਆਪਣੇ ਐਮਪੀ ਦੇ ਦਰਸ਼ਨ ਕਰ ਸਕਣ ਕਿਦੋਂ ਤੱਕ ਦਾ ਹਲ ਆ ਗਿਆ ਹੈ ਜੀ ਕਿਉਂ ਤੱਕ ਦਾ ਹੋਸਾ ਇਹ ਜੀ ਅਸੀਂ ਤੇ ਗੁਰੂ ਸਾਹਿਬ ਦੇ ਚਰਨਾਂ ਚ ਅੱਜ ਵੀ ਅਰਦਾਸ ਕੀਤੀ ਆ ਪਹਿਲਾਂ ਵੀ ਬਹੁਤ ਸੰਕਟਾਂ ਦੇਸ਼ਾਂ ਵਦੇਸ਼ਾਂ ਦੀ ਅਰਦਾਸ ਕਰਦੇ ਹਾਂ ਕਿ ਉਹਨਾਂ ਦੀ ਰਿਹਾਈ ਦੇ ਸਾਥੀਆਂ ਦੀ ਰਿਹਾਈ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਪਰ ਇਹ ਤੇ ਹੁਣ ਸਰਕਾਰ ਦੀ ਇੱਕ ਧੱਕੇਸ਼ਾਹੀ ਆ ਇੱਕ ਜ਼ੁਲਮ ਸਿੱਤਮ ਦੀ ਹਾਦਿਆ ਕਿ ਉਹ ਇਨੇ ਲੋਕਾਂ ਦੇ ਸਭ ਤੋਂ ਪੰਜਾਬ ਸਰ ਤੋਂ ਵੱਡੇ ਮਾਦਮਾਂ ਦੇ ਬੰਦੇ ਨੇ ਉਹਨਾਂ ਦੇ ਹਲਕੇ ਦੇ ਲੋਕਾਂ ਦੀ ਨਮਾਇੰਦਗੀ ਤੋਂ ਵਰਗਾ ਰੱਖਣਾ ਮੇਰੇ ਖਿਆਲੋਂ ਉਹ ਸਾਰੇ ਇਹਨੇ ਹਲਕੇ ਦੇ ਲੋਕਾਂ ਨਾਲ ਵੀ ਪੰਜਾਬ ਦੇ ਲੋਕਾਂ ਨਾਲ ਇੱਕ ਬਹੁਤ ਵੱਡਾ ਅਨਿਆਏ ਆ ਠੀਕ ਹੈ ਲੱਗਦਾ ਕਿ ਸਰਕਾਰ ਵੀ ਐਨਐਸ ਤੋਂ ਡੋੜੇਗੀ ਨੀ ਚਲੋ ਜੀ ਹੁਣ ਇਹ ਸਰਕਾਰ ਅਸੀਂ ਦੇ ਕਹਨੇ ਤੋੜਨੀ ਚਾਹੀਦੀ ਸਾਰੇ ਜਿਹੜੇ ਹਮਸਾਗੀ ਰੋਹਾਂ ਦੇ ਪੈਸੇ ਉਹ ਬਾਹਰ ਬੰਦ ਹੋਣੇ ਚਾਹੀਦੇ ਆ ਪਰ ਸਰਕਾਰ ਜੇ ਫਿਰ ਵੀ ਨਹੀਂ ਕਰਦੀ ਤੇ ਚਲੋ ਸਰਕਾਰ ਨੂੰ ਆਉਣ ਵਾਲੇ ਸਮੇਂ ਚਾਪੇ ਇਹ ਚੀਜ਼ਾਂ ਦਾ ਜਿੱਦਾਂ ਹੋਣਾ ਉਹ ਲੋਕਾਂ ਦਾ ਰੋਹ ਵਧਦਾ ਜਾ ਰਿਹਾ ਤੇ ਆਉਣ ਵਾਲੇ ਸਮੇਂ ਚ ਉਹਨਾਂ ਨੂੰ ਕਿ ਮੈਂ ਤਾਂ ਸਰਕਾਰ ਨੂੰ ਹੋਰ ਬਹੁਤ ਕਹਿੰਦਾ ਲਾ ਐਂਡ ਆਰਡਰ ਦੀ ਸਿੱਤੀ ਸੰਬੰਧੀ ਕੋ ਕਿਹੋ ਜਿਹਾ ਹਾਲਾਤ ਬਣਿਆ ਹੈ ਲੋਕਾਂ ਦੇ ਕਹਾਂ ਜਾ ਕੇ ਗੋਲੀਆਂ ਮਾਰੀਆਂ ਜਾਂਦੀਆਂ ਤੇ ਬਾਕੀ ਉਹਦੇ ਚ ਦੇਖੋ ਇਹ